ਪੋਹ ਦੀਆਂ ਕਕਰੀਲੀਆਂ ਰਾਤਾਂ ਅਤੇ ਸੰਘਣੀ ਧੁੰਦ ਨੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਹੋਇਆ ਹੈ। ਦਸੰਬਰ ਦਾ ਮਹੀਨਾ ਹੈ, ਜਿੱਥੇ ਹਰ ਅੱਖ ਨਮ ਹੈ ਅਤੇ ਹਰ ਜ਼ੁਬਾਨ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਹੀ ਜ਼ਿਕਰ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਜੁੜੀਆਂ ਹੋਈਆਂ ਨੇ। ਲੰਗਰ ਹਾਲ ਦੇ ਪਿਛਲੇ ਪਾਸੇ ਵੱਡੇ ਵੱਡੇ ਪਤੀਲਿਆਂ ਦੇ ਵਿੱਚ ਦਾਲਾਂ ਰਿੱਝ ਰਹੀਆਂ ਨੇ ਅਤੇ ਜੂਠੇ ਭਾਂਡਿਆਂ ਦੇ ਢੇਰ ਲੱਗੇ ਹੋਏ ਨੇ। ਉੱਥੇ ਹੀ ਇੱਕ ਬਜ਼ੁਰਗ ਔਰਤ, ਜਿਸ ਦੀ ਕਮਰ ਸਮੇਂ ਦੇ ਬੋਝ ਨਾਲ ਝੁਕ ਚੁੱਕੀ ਹੈ, ਬਰਫ਼ ਵਰਗੇ ਠੰਡੇ ਪਾਣੀ ਦੇ ਵਿੱਚ ਹੱਥ ਪਾ ਕੇ ਬਰਤਨ ਮਾਂਜ ਰਹੀ ਹੈ। ਉਸ ਦੇ ਹੱਥ ਠੰਡੇ ਪਾਣੀ ਦੇ ਨਾਲ ਬਿਲਕੁਲ ਨੀਲੇ ਪੈ ਚੁੱਕੇ ਹਨ। ਚਿਹਰੇ ਤੇ ਝੁਰੜੀਆਂ ਦਾ ਜਾਲ ਹੈ ਅਤੇ ਅੱਖਾਂ ਦੇ ਵਿੱਚ ਇੱਕ ਅਜਿਹੀ ਉਡੀਕ ਹੈ ਜੋ ਪਿਛਲੇ ਵੀਹ ਸਾਲਾਂ ਤੋਂ ਖਤਮ ਨਹੀਂ ਹੋਈ ਹੈ। ਅਚਾਨਕ ਬਾਹਰ ਸੜਕ ਤੇ ਪੁਲਿਸ ਦੇ ਸਾਇਰਨਾਂ ਦੀ ਆਵਾਜ਼ ਗੂੰਜਦੀ ਹੈ। ਹੂਟਰਾਂ ਦੀ ਆਵਾਜ਼ ਦੇ ਨਾਲ ਮਾਹੌਲ ਵਿੱਚ ਇੱਕ ਹਲਚਲ ਮਚ ਜਾਂਦੀ ਹੈ। ਪਤਾ ਲੱਗਦਾ ਹੈ ਕਿ ਜ਼ਿਲ੍ਹੇ ਦੇ ਨਵੇਂ ਐਸਐਸਪੀ ਸਾਹਿਬ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਆਏ ਹਨ। ਪੁਲਿਸ ਦੀਆਂ ਜਿਪਸੀਆਂ ਦਾ ਕਾਫਲਾ ਆ ਚੁੱਕਦਾ ਹੈ। ਕਾਲੇ ਰੰਗ ਦੀ ਗੱਡੀ ਵਿੱਚੋਂ ਇੱਕ ਬਹੁਤ ਹੀ ਰੋਬਦਾਰ, ਛੇ ਫੁੱਟ ਲੰਮਾ, ਫੌਜੀ ਕੱਦ ਕਾਠ ਵਾਲਾ ਨੌਜਵਾਨ ਪੁਲਿਸ ਅਫਸਰ ਹੇਠਾਂ ਉਤਰਦਾ ਹੈ। ਉਸ ਦੀ ਵਰਦੀ ਤੇ ਲੱਗੇ ਸਿਤਾਰੇ ਲਾਈਟਾਂ ਦੀ ਰੋਸ਼ਨੀ ਵਿੱਚ ਚਮਕ ਰਹੇ ਨੇ। ਉਸ ਦੇ ਚਿਹਰੇ ਤੇ ਇੱਕ ਗੰਭੀਰਤਾ ਹੈ, ਇੱਕ ਅਜਿਹਾ ਰੋਬ ਹੈ ਕਿ ਆਲੇ ਦੁਆਲੇ ਖੜੇ ਸਿਪਾਹੀ ਵੀ ਸਾਵਧਾਨ ਹੋ ਜਾਂਦੇ ਹਨ। ਉਹ ਬਜ਼ੁਰਗ ਮਾਤਾ, ਜੋ ਹੁਣ ਤੱਕ ਨੀਵੀਂ ਪਾ ਕੇ ਭਾਂਡੇ ਮਾਂਜ ਰਹੀ ਸੀ, ਸ਼ੋਰ ਸੁਣ ਕੇ ਸਿਰ ਝੁਕਦੀ ਹੈ। ਉਸ ਦੀਆਂ ਧੁੰਦਲੀਆਂ ਅੱਖਾਂ ਉਸ ਨੌਜਵਾਨ ਅਫਸਰ ਦੇ ਚਿਹਰੇ ਤੇ ਟਿਕ ਜਾਂਦੀਆਂ ਹਨ। ਇੱਕ ਪਲ ਲਈ ਸਮਾਂ ਜਿਵੇਂ ਰੁਕ ਜਾਂਦਾ ਹੈ। ਮਾਤਾ ਦੇ ਹੱਥੋਂ ਜੂਠੀ ਥਾਲੀ ਛੁੱਟ ਕੇ ਥੱਲੇ ਡਿੱਗ ਪੈਂਦੀ ਹੈ। ਉਸ ਦਾ ਦਿਲ ਇੰਨੀ ਜ਼ੋਰ ਨਾਲ ਧੜਕਦਾ ਹੈ ਜਿਵੇਂ ਛਾਤੀ ਪਾੜ ਕੇ ਬਾਹਰ ਆ ਜਾਵੇਗਾ। ਉਸ ਅਫਸਰ ਦਾ ਮੱਥਾ, ਉਸ ਦੀ ਤਿੱਖੀ ਨੱਕ, ਉਸ ਦੀਆਂ ਗੰਭੀਰ ਅੱਖਾਂ, ਇਹ ਚਿਹਰਾ ਤਾਂ ਬਿਲਕੁਲ ਉਸ ਦੇ ਮਰਹੂਮ ਪਤੀ ਵਰਗਾ ਹੈ। ਇਹ ਚਿਹਰਾ ਤਾਂ ਉਸ ਦੇ ਉਹਨਾਂ ਤਿੰਨ ਪੁੱਤਾਂ ਵਰਗਾ ਹੈ ਜੋ ਸਰਹੱਦਾਂ ਤੇ ਸ਼ਹੀਦ ਹੋ ਗਏ ਸਨ। ਕੀ ਇਹ ਮੇਰਾ ਅਜੀਤ ਹੈ? ਮਾਤਾ ਦੇ ਅੰਦਰੋਂ ਇੱਕ ਚੀਕ ਉੱਠਦੀ ਹੈ, ਪਰ ਵੀਹ ਸਾਲ ਬਹੁਤ ਲੰਮਾ ਸਮਾਂ ਹੁੰਦਾ ਹੈ। ਸ਼ੱਕ ਅਤੇ ਯਕੀਨ ਦੇ ਵਿਚਕਾਰ ਫਸੀ ਮਾਤਾ ਆਪਣੇ ਗਿੱਲੇ ਅਤੇ ਲਿਬੜੇ ਹੱਥਾਂ ਨਾਲ ਹੀ ਭੀੜ ਨੂੰ ਚੀਰਦੀ ਹੋਈ ਅੱਗੇ ਵਧਦੀ ਹੈ। ਇਤਫਾਕ ਦੇਖੋ, ਜਿਵੇਂ ਹੀ ਮਾਤਾ ਸੁਰੱਖਿਆ ਘੇਰੇ ਦੇ ਨੇੜੇ ਪਹੁੰਚਦੀ ਹੈ, ਗਰਮੀ ਜਾਂ ਪਸੀਨੇ ਕਾਰਨ ਉਹ ਅਫਸਰ ਆਪਣੀ ਪੁਲਿਸ ਵਾਲੀ ਟੋਪੀ ਕੈਪ ਲਾਹੁੰਦਾ ਹੈ, ਆਪਣੇ ਰੁਮਾਲ ਨਾਲ ਆਪਣੀ ਗਰਦਨ ਪੂੰਝਣ ਲਈ ਸਿਰ ਘੁਮਾਉਂਦਾ ਹੈ। ਜਿਵੇਂ ਹੀ ਉਸ ਦੀ ਗਰਦਨ ਘੁੰਮਦੀ ਹੈ, ਮਾਤਾ ਦੀ ਨਜ਼ਰ ਉਸ ਦੇ ਸੱਜੇ ਕੰਨ ਤੇ ਬਿਲਕੁਲ ਥੱਲੇ ਪੈਂਦੀ ਹੈ। ਉੱਥੇ ਚਮੜੀ ਦੇ ਉੱਪਰ ਇੱਕ ਗੂੜ੍ਹੇ ਲਾਲ ਰੰਗ ਦਾ ਜਨਮ ਨਿਸ਼ਾਨ, ਜਿਹਨੂੰ ਬਰਥ ਮਾਰਕ ਕਹਿੰਦੇ ਨੇ, ਉਹ ਸਾਫ਼ ਦਿਖਾਈ ਦਿੰਦਾ ਹੈ, ਜਿਸ ਦੀ ਬਣਾਵਟ ਬਿਲਕੁਲ ਇੱਕ ਓੰਕਾਰ ਵਰਗੀ ਦਿਖ ਰਹੀ ਹੈ। ਬਸ ਇਹ ਨਿਸ਼ਾਨ ਦੇਖਦੇ ਹੀ ਮਾਤਾ ਦਾ ਸਬਰ ਟੁੱਟ ਜਾਂਦਾ ਹੈ। ਉਹ ਨਿਸ਼ਾਨ ਹੈ ਜਿਸ ਨੂੰ ਉਹ ਬਚਪਨ ਵਿੱਚ ਚੁੰਮਦੀ ਹੁੰਦੀ ਸੀ। ਇਹ ਉਸ ਦਾ ਅਜੀਤ ਹੈ, ਉਸ ਦਾ ਸਭ ਤੋਂ ਛੋਟਾ ਗਵਾਚਿਆ ਹੋਇਆ ਲਾਲ। ਮਾਤਾ ਸਾਰੀਆਂ ਰੋਕਾਂ ਤੋੜ ਦਿੰਦੀ ਹੈ। ਉਹ ਪਾਗਲਾਂ ਵਾਂਗ ਚੀਕਦੀ ਹੈ, "ਅਜੀਤ, ਮੇਰੇ ਪੁੱਤ!" ਸਿਪਾਹੀ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਨ, ਪਰ ਇੱਕ ਮਾਂ ਦੀ ਤਾਕਤ ਅੱਗੇ ਸਭ ਕੁਝ ਬੇਵੱਸ ਹੋ ਜਾਂਦਾ ਹੈ। ਉਹ ਦੌੜ ਕੇ ਸਿੱਧੀ ਉਸ ਐਸਐਸਪੀ ਦੇ ਸਾਹਮਣੇ ਜਾ ਖੜਦੀ ਹੁੰਦੀ ਹੈ। ਉਸ ਅਫਸਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਹੰਝੂ ਬਹਾਉਂਦੀ ਹੋਈ ਮਾਤਾ ਕਹਿੰਦੀ ਹੈ, "ਪੁੱਤ, ਤੂੰ ਮਿਲ ਗਿਆ। ਮੈਂ ਤੇਰੀ ਮਾਂ ਹਾਂ, ਮੈਂ ਤੈਨੂੰ ਪਛਾਣ ਲਿਆ ਹੈ। ਦੇਖ, ਮੈਂ ਜਿਉਂਦੀ ਹਾਂ, ਤੇਰੀ ਉਡੀਕ ਵਿੱਚ ਹਾਂ।"
ਮਮਤਾ ਦੇ ਹੜ੍ਹ ਵਿੱਚ ਵਹਿ ਕੇ ਮਾਤਾ ਆਪਣੇ ਗੰਦੇ ਅਤੇ ਜੂਠੇ ਹੱਥਾਂ ਨਾਲ ਉਸ ਅਫਸਰ ਨੂੰ ਗਲੇ ਲਗਾਉਣ ਦੀ ਲਈ ਅੱਗੇ ਵਧਦੀ ਹੈ। ਉਹ ਚਾਹੁੰਦੀ ਹੈ ਕਿ ਆਪਣੇ ਪੁੱਤ ਨੂੰ ਸੀਨੇ ਨਾਲ ਲਗਾ ਕੇ ਰੱਜ ਕੇ ਰੋ ਲਵੇ, ਪਰ ਅੱਗੋਂ ਜੋ ਹੁੰਦਾ ਹੈ ਉਸ ਨੂੰ ਦੇਖ ਕੇ ਉੱਥੇ ਖੜੀ ਹਜ਼ਾਰਾਂ ਦੀ ਸੰਗਤ ਦੇ ਸਾਹਮਣੇ ਇਨਸਾਨੀਅਤ ਸ਼ਰਮਸ਼ਾਰ ਹੋ ਜਾਂਦੀ ਹੈ। ਜਿਵੇਂ ਹੀ ਮਾਤਾ ਦੇ ਹੱਥ ਅਫਸਰ ਦੀ ਵਰਦੀ ਦੇ ਨੇੜੇ ਪਹੁੰਚਦੇ ਹਨ, ਉਸ ਅਫਸਰ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਪਿਆਰ ਨਹੀਂ, ਸਗੋਂ ਇੱਕ ਭਿਆਨਕ ਨਫ਼ਰਤ ਉਤਰ ਆਉਂਦੀ ਹੈ। ਉਹ ਅਫਸਰ ਬਿਨਾਂ ਇੱਕ ਪਲ ਸੋਚੇ ਪੂਰੇ ਜ਼ੋਰ ਨਾਲ ਉਸ ਬਜ਼ੁਰਗ ਮਾਤਾ ਦੀ ਛਾਤੀ ਤੇ ਧੱਕਾ ਮਾਰਦਾ ਹੈ। "ਦੂਰ ਹਟ, ਪਾਗਲ ਔਰਤ," ਉਹ ਗਰਜਦਾ ਹੈ। ਮਾਤਾ ਲੜਖੜਾਉਂਦੀ ਹੋਈ ਪਿੱਛੇ ਜਾ ਡਿੱਗਦੀ ਹੈ। ਉਸ ਦਾ ਸਿਰ ਜ਼ਮੀਨ ਤੇ ਵੱਜਦਾ ਹੈ, ਉਸ ਦੀ ਚੁੰਨੀ ਲੱਥ ਜਾਂਦੀ ਹੈ। ਪੂਰਾ ਮਾਹੌਲ ਸੁੰਨ ਹੋ ਜਾਂਦਾ ਹੈ। ਲੋਕ ਹੈਰਾਨ ਰਹਿ ਜਾਂਦੇ ਹਨ। ਇੱਕ ਉੱਚਾ ਅਫਸਰ ਇੱਕ ਬਜ਼ੁਰਗ ਸੇਵਾਦਾਰਨੀ ਨਾਲ ਅਜਿਹਾ ਸਲੂਕ ਕਰ ਰਿਹਾ ਹੈ। ਮਾਤਾ ਦਰਦ ਨਾਲ ਕੁਰਲਾਉਂਦੀ ਹੈ, ਪਰ ਉਹ ਫਿਰ ਵੀ ਹੱਥ ਜੋੜਦੀ ਹੈ। "ਪੁੱਤ, ਤੂੰ ਮੈਨੂੰ ਧੱਕਾ ਮਾਰਿਆ। ਮੈਂ ਤੇਰੀ ਮਾਂ ਹਾਂ। ਤੇਰੀ ਗਰਦਨ ਤੇ ਨਿਸ਼ਾਨ ਹੈ। ਮੈਨੂੰ ਪਤਾ ਹੈ ਤੂੰ ਮੇਰਾ ਅਜੀਤ ਹੈ।" ਅਫਸਰ ਝੁਕਦਾ ਹੈ, ਪਰ ਉਸ ਨੂੰ ਚੁੱਕਣ ਲਈ ਨਹੀਂ, ਸਗੋਂ ਉਸ ਨੂੰ ਹੋਰ ਜ਼ਲੀਲ ਕਰਨ ਲਈ। ਉਹ ਦੰਦ ਪੀਸਦੇ ਹੋਏ ਬੜੀ ਨਫ਼ਰਤ ਨਾਲ ਮਾਤਾ ਦੇ ਮੂੰਹ ਤੇ ਉਂਗਲ ਰੱਖ ਕੇ ਕਹਿੰਦਾ ਹੈ, "ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੂੰ ਕੌਣ ਹੈ। ਡਰਾਮੇ ਬੰਦ ਕਰ। ਤੂੰ ਉਹੀ ਘਟੀਆ ਅਤੇ ਲਾਲਚੀ ਔਰਤ ਹੈ ਜਿਸ ਨੇ ਵੀਹ ਸਾਲ ਪਹਿਲਾਂ ਚੰਦ ਪੈਸਿਆਂ ਦੀ ਖਾਤਰ ਆਪਣੇ ਹੀ ਜਿਗਰ ਦੇ ਟੋਟੇ ਨੂੰ ਮੇਲੇ ਦੇ ਵਿੱਚ ਵੇਚ ਦਿੱਤਾ ਸੀ। ਤੂੰ ਮਾਂ ਨਹੀਂ, ਤੂੰ ਮਾਂ ਦੇ ਨਾਮ ਤੇ ਇੱਕ ਕਲੰਕ ਹੈ। ਅੱਜ ਫਿਰ ਪੈਸੇ ਮੰਗਣ ਆ ਗਈ ਹੈ। ਜੇ ਦੁਬਾਰਾ ਮੇਰੇ ਨੇੜੇ ਆਈ ਜਾਂ ਮੈਨੂੰ ਪੁੱਤ ਕਿਹਾ ਤਾਂ ਮੈਂ ਤੈਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿਆਂਗਾ।" ਇਹ ਸ਼ਬਦ ਇਲਜ਼ਾਮ ਮਾਤਾ ਭਗਵੰਤ ਕੌਰ ਦੇ ਸੀਨੇ ਦੇ ਵਿੱਚ ਗੋਲੀਆਂ ਵਾਂਗ ਵੱਜੇ। ਵੇਚ ਦਿੱਤਾ, ਉਹ ਬੁੜਬੁੜਾਉਂਦੀ ਹੈ। ਵੀ ਜਿਸ ਮਾਂ ਨੇ ਤਿੰਨ ਪੁੱਤ ਦੇਸ਼ ਤੋਂ ਵਾਰ ਦਿੱਤੇ, ਉਸ ਨੂੰ ਚੌਥਾ ਪੁੱਤ ਸੁਦਾਗਰ ਕਹਿ ਰਿਹਾ ਹੈ। ਸਿਪਾਹੀ ਮਾਤਾ ਨੂੰ ਧੱਕੇ ਮਾਰ ਕੇ ਉੱਥੋਂ ਹਟਾ ਦਿੰਦੇ ਹਨ। ਅਫਸਰ ਆਪਣੀ ਵਰਦੀ ਝਾੜਦਾ ਹੈ, ਜਿਵੇਂ ਕਿਸੇ ਗੰਦਗੀ ਨੇ ਛੂਹ ਲਿਆ ਹੋਵੇ, ਅਤੇ ਆਪਣੀ ਗੱਡੀ ਵਿੱਚ ਬੈਠ ਕੇ ਚਲਾ ਜਾਂਦਾ ਹੈ। ਪਿੱਛੇ ਰਹਿ ਜਾਂਦੀ ਹੈ ਉਹ ਰੋਂਦੀ ਮਾਂ ਅਤੇ ਹਵਾ ਦੇ ਵਿੱਚ ਲਟਕਦਾ ਇੱਕ ਸਵਾਲ, ਆਖਰ ਪੁੱਤ ਦੇ ਮਨ ਦੇ ਵਿੱਚ ਇੰਨੀ ਨਫ਼ਰਤ ਕਿਉਂ? ਕੀ ਉਸ ਨੂੰ ਸੱਚਮੁੱਚ ਵੇਚਿਆ ਗਿਆ ਸੀ ਜਾਂ ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਸੀ? ਇਸ ਨਫ਼ਰਤ ਦੀ ਵਜ੍ਹਾ ਜਾਣਨ ਲਈ ਸਾਨੂੰ ਸਮੇਂ ਦੇ ਚੱਕਰ ਨੂੰ ਪੱਚੀ ਸਾਲ ਪਿੱਛੇ ਜਾਣਾ ਪਵੇਗਾ, ਇਸ ਚੱਕਰ ਨੂੰ ਘੁਮਾਉਣਾ ਪਵੇਗਾ। ਇਹ ਕਹਾਣੀ ਗੁਰਦਾਸਪੁਰ ਦੇ ਇੱਕ ਸਰਹੱਦੀ ਪਿੰਡ ਤੋਂ ਸ਼ੁਰੂ ਹੁੰਦੀ ਹੈ। ਮਾਤਾ ਭਗਵੰਤ ਕੌਰ ਦਾ ਪਰਿਵਾਰ ਇਲਾਕੇ ਦੇ ਵਿੱਚ ਮਿਸਾਲ ਸੀ। ਉਸ ਦਾ ਪਤੀ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ ਸੀ। ਪਤੀ ਦੀ ਸ਼ਹਾਦਤ ਤੋਂ ਬਾਅਦ ਭਗਵੰਤ ਕੌਰ ਨੇ ਸਿਰ ਨਹੀਂ ਸੁੱਟਿਆ। ਉਸ ਨੇ ਪ੍ਰਣ ਕੀਤਾ ਸੀ, ਮੇਰੇ ਚਾਰ ਪੁੱਤ ਨੇ, ਮੈਂ ਚਾਰੇ ਭਾਰਤ ਮਾਂ ਦੀ ਝੋਲੀ ਪਾਵਾਂਗੀ। ਉਸ ਦੇ ਚਾਰ ਪੁੱਤਰ ਸਨ, ਸੁਰਜੀਤ, ਕੁਲਜੀਤ, ਦਲਜੀਤ ਅਤੇ ਸਭ ਤੋਂ ਛੋਟਾ ਅਜੀਤ। ਮਾਤਾ ਨੇ ਖੇਤਾਂ ਦੇ ਵਿੱਚ ਹੱਡ ਭੰਨਵੀਂ ਮਿਹਨਤ ਕਰਕੇ ਉਹਨਾਂ ਨੂੰ ਪਾਲਿਆ ਸੀ। ਸਮਾਂ ਬੀਤਿਆ, ਵੱਡੇ ਤਿੰਨ ਪੁੱਤਰ ਫੌਜ ਦੇ ਵਿੱਚ ਭਰਤੀ ਹੋ ਗਏ। ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਕਾਰਗਿਲ ਦੀ ਜੰਗ ਲੱਗੀ। ਸਭ ਤੋਂ ਵੱਡਾ ਪੁੱਤ ਚੌਵੀ ਸਾਲ ਦਾ ਸੁਰਜੀਤ ਸਿੰਘ, ਜੋ ਟਾਈਗਰ ਹਿੱਲ ਤੇ ਦੁਸ਼ਮਣਾਂ ਦੀਆਂ ਗੋਲੀਆਂ ਨਾਲ ਛਲਣੀ ਹੋ ਕੇ ਸ਼ਹੀਦ ਹੋ ਗਿਆ ਸੀ। ਜਦੋਂ ਲਾਸ਼ ਘਰ ਆਈ ਤਾਂ ਮਾਤਾ ਨੇ ਰੋਣ ਦੀ ਬਜਾਏ ਸਲੂਟ ਮਾਰਿਆ ਸੀ। ਅਜੇ ਜ਼ਖਮ ਭਰੇ ਨਹੀਂ ਸਨ ਕਿ ਦੋ ਹਜ਼ਾਰ ਇੱਕ ਦੇ ਵਿੱਚ ਕਸ਼ਮੀਰ ਦੇ ਵਿੱਚ ਹੋਏ ਇੱਕ ਫਿਦਾਇਨ ਹਮਲੇ ਦੇ ਵਿੱਚ ਦੂਜਾ ਪੁੱਤ ਕੁਲਜੀਤ ਸਿੰਘ ਵੀ ਸ਼ਹੀਦ ਹੋ ਗਿਆ ਸੀ। ਮਾਤਾ ਥੋੜੀ ਟੁੱਟ ਗਈ, ਪਰ ਅਡੋਲ ਰਹੀ। ਪਰ ਕਹਿਰ ਦੀ ਹੱਦ ਉਦੋਂ ਹੋਈ ਜਦੋਂ ਤੀਜਾ ਪੁੱਤ ਦਲਜੀਤ ਸਿੰਘ, ਜੋ ਜਿੱਥੇ ਕਿ ਸਿਆਚਿਨ ਗਲੇਸ਼ੀਅਰ ਦੇ ਮਾਈਨਸ ਚਾਲੀ ਡਿਗਰੀ ਦੇ ਵਿੱਚ ਦੇਸ਼ ਦੀ ਰਾਖੀ ਕਰ ਰਿਹਾ ਸੀ, ਇੱਕ ਬਰਫੀਲੇ ਤੂਫਾਨ ਦੇ ਵਿੱਚ ਦਬ ਕੇ ਸ਼ਹੀਦ ਹੋ ਗਿਆ ਸੀ। ਪੰਜ ਸਾਲਾਂ ਦੇ ਅੰਦਰ ਅੰਦਰ ਮਾਤਾ ਭਗਵੰਤ ਕੌਰ ਦਾ ਵਿਹੜਾ ਸੁੰਨਾ ਹੋ ਗਿਆ ਸੀ। ਤਿੰਨ ਜਵਾਨ ਪੁੱਤ ਦੇਸ਼ ਤੋਂ ਵਾਰ ਦਿੱਤੇ ਸਨ। ਹੁਣ ਉਸ ਕੋਲ ਸਿਰਫ ਇੱਕ ਆਖਰੀ ਸਹਾਰਾ ਬਚਿਆ ਸੀ, ਸਭ ਤੋਂ ਛੋਟਾ ਪੁੱਤਰ ਅਜੀਤ, ਜੋ ਉਦੋਂ ਮਸਾਂ ਸੱਤ ਕੁ ਸਾਲ ਦਾ ਸੀ। ਉਹ ਅਜੀਤ ਨੂੰ ਆਪਣੀਆਂ ਅੱਖਾਂ ਤੋਂ ਦੂਰ ਨਹੀਂ ਕਰਦੀ ਸੀ। ਉਸ ਨੂੰ ਡਰ ਸੀ ਕਿ ਮੌਤ ਇਸ ਨੂੰ ਵੀ ਨਾ ਖੋਹ ਲਵੇ। ਉਹ ਸੋਚਦੀ ਸੀ, ਇਹ ਮੇਰੀ ਚਿਖਾ ਨੂੰ ਅਗਨੀ ਦੇਵੇਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਾਲ ਦੋ ਹਜ਼ਾਰ ਪੰਜ, ਦਸੰਬਰ ਦਾ ਮਹੀਨਾ, ਮਾਤਾ ਆਪਣੇ ਛੋਟੇ ਪੁੱਤ ਅਜੀਤ ਨਾਲ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਗਈ। ਲੱਖਾਂ ਦੀ ਭੀੜ ਸੀ। ਲੰਗਰ ਹਾਲ ਦੇ ਕੋਲ ਅਚਾਨਕ ਭਗਦੜ ਮਚ ਜਾਂਦੀ ਹੈ। ਲੋਕਾਂ ਦੀ ਭੀੜ ਦੇ ਵਿੱਚ ਮਾਤਾ ਦਾ ਹੱਥ ਅਜੀਤ ਦੇ ਨਿੱਕੇ ਜਿਹੇ ਹੱਥੋਂ ਛੁੱਟ ਜਾਂਦਾ ਹੈ। ਮਾਤਾ ਡਿੱਗ ਪੈਂਦੀ ਹੈ। ਉਦੋਂ ਉਹ ਉੱਠੀ ਤਾਂ ਅਜੀਤ ਉਥੋਂ ਗਾਇਬ ਹੋ ਚੁੱਕਿਆ ਸੀ। ਉਹ ਪਾਗਲਾਂ ਵਾਂਗ ਸਾਰਾ ਦਿਨ ਸਾਰੀ ਰਾਤ ਲੱਭਦੀ ਰਹੀ, ਮੇਰਾ ਅਜੀਤ, ਮੇਰਾ ਆਖਰੀ ਸਹਾਰਾ। ਉਸਨੇ ਪੁਲਿਸ ਕੋਲ ਰਿਪੋਰਟ ਵੀ ਲਿਖਵਾਈ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ, ਆਪਣੀ ਜ਼ਮੀਨ ਵੇਚ ਕੇ ਇਨਾਮ ਵੀ ਰੱਖਿਆ, ਪਰ ਅਜੀਤ ਜਿਵੇਂ ਧਰਤੀ ਉਸ ਨੂੰ ਨਿਗਲ ਹੀ ਗਈ ਹੋਵੇ। ਉਸ ਦਿਨ ਤੋਂ ਬਾਅਦ ਮਾਤਾ ਨੇ ਵਾਪਸ ਪਿੰਡ ਜਾਣ ਦਾ ਜਿਵੇਂ ਫੈਸਲਾ ਛੱਡ ਦਿੱਤਾ ਸੀ। ਉਸਨੇ ਸੋਚ ਲਿਆ, ਜੇ ਮੇਰਾ ਪੁੱਤ ਮਿਲਿਆ ਤਾਂ ਇੱਥੋਂ ਹੀ ਮਿਲੇਗਾ। ਉਹ ਪਿਛਲੇ ਵੀਹ ਸਾਲਾਂ ਤੋਂ ਫਤਿਹਗੜ੍ਹ ਸਾਹਿਬ ਵਿਖੇ ਇੱਕ ਸੇਵਾਦਾਰਨੀ ਬਣ ਕੇ ਹੀ ਰਹਿ ਰਹੀ ਸੀ। ਉਹ ਜੂਠੇ ਭਾਂਡੇ ਮਾਂਜਦੀ ਅਤੇ ਹਰ ਨੌਜਵਾਨ ਮੁੰਡੇ ਦੇ ਚਿਹਰੇ ਦੇ ਵਿੱਚ ਆਪਣਾ ਅਜੀਤ ਲੱਭਦੀ। ਹੁਣ ਸਵਾਲ ਇਹ ਹੈ ਕਿ ਅਜੀਤ, ਹੁਣ ਵਿਕਰਮਜੀਤ, ਆਪਣੀ ਮਾਂ ਨੂੰ ਨਫ਼ਰਤ ਕਿਉਂ ਕਰਦਾ ਸੀ? ਵੀਹ ਸਾਲ ਪਹਿਲਾਂ ਜਦੋਂ ਅਜੀਤ ਮੇਲੇ ਦੇ ਵਿੱਚ ਗਵਾਚ ਗਿਆ ਸੀ ਤਾਂ ਉਸ ਨੂੰ ਇੱਕ ਬੱਚਾ ਹੋਰ ਗਰੋਹ ਚੁੱਕ ਕੇ ਲੈ ਗਿਆ ਸੀ। ਉਹ ਗਰੋਹ ਬੱਚਿਆਂ ਨੂੰ ਦੂਜੇ ਰਾਜਾਂ ਦੇ ਵਿੱਚ ਲਿਜਾ ਕੇ ਵੇਚ ਹੀ ਦਿੰਦਾ ਸੀ। ਕਿਸਮਤ ਨਾਲ ਪੁਲਿਸ ਨੇ ਇੱਕ ਨਾਕੇ ਤੇ ਉਸ ਗਰੋਹ ਦੀ ਗੱਡੀ ਫੜ ਹੀ ਲਈ ਸੀ। ਅਜੀਤ ਬਚ ਗਿਆ। ਉਸ ਸਮੇਂ ਉਸ ਜ਼ਿਲ੍ਹੇ ਦੇ ਇੱਕ ਬੇਔਲਾਦ ਅਤੇ ਅਮੀਰ ਪੁਲਿਸ ਅਫਸਰ ਨੇ ਅਜੀਤ ਨੂੰ ਦੇਖਿਆ। ਉਸ ਨੂੰ ਬੱਚਾ ਪਸੰਦ ਆ ਗਿਆ ਸੀ। ਉਸ ਨੇ ਅਜੀਤ ਨੂੰ ਕਾਨੂੰਨੀ ਤੌਰ ਤੇ ਗੋਦ ਲੈ ਲਿਆ ਅਤੇ ਉਸ ਦਾ ਨਾਮ ਵਿਕਰਮਜੀਤ ਸਿੰਘ ਰੱਖ ਦਿੱਤਾ ਹੈ। ਵਿਕਰਮਜੀਤ ਨੂੰ ਘਰ ਦੇ ਵਿੱਚ ਬਹੁਤ ਪਿਆਰ ਮਿਲਿਆ, ਪਰ ਜਦੋਂ ਉਹ ਬਾਰਾਂ ਤੇਰਾਂ ਸਾਲ ਦਾ ਹੋਇਆ, ਉਸ ਨੂੰ ਆਪਣਾ ਅਤੀਤ ਯਾਦ ਆਉਣ ਲੱਗਾ। ਉਸ ਨੇ ਆਪਣੇ ਪਾਲਕ ਪਿਤਾ ਨੂੰ ਪੁੱਛਿਆ, ਪਾਪਾ, ਮੇਰੀ ਅਸਲੀ ਮਾਂ ਕੌਣ ਹੈ? ਮੇਰੇ ਮੇਲੇ ਵਿੱਚ ਮੈਂ ਗਵਾਚਿਆ ਸੀ। ਉਸ ਦੇ ਪਾਲਕ ਪਿਤਾ ਨੂੰ ਇੱਕ ਡਰ ਸਤਾਉਣ ਲੱਗਾ, ਕਿਤੇ ਇਹ ਬੱਚਾ ਵੱਡਾ ਹੋ ਕੇ ਸਾਨੂੰ ਛੱਡ ਕੇ ਵਾਪਸ ਆਪਣੀ ਅਸਲੀ ਮਾਂ ਕੋਲ ਨਾ ਚਲਾ ਜਾਵੇ। ਇਸ ਡਰ ਕਾਰਨ ਅਤੇ ਮੋਹ ਵਸ ਉਹਨਾਂ ਨੇ ਵਿਕਰਮਜੀਤ ਦੇ ਕੰਨਾਂ ਦੇ ਵਿੱਚ ਇੱਕ ਅਜਿਹਾ ਝੂਠ ਭਰ ਦਿੱਤਾ ਜਿਸ ਨੇ ਰਿਸ਼ਤੇ ਦਾ ਕਤਲ ਹੀ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਬੇਟਾ, ਤੇਰੀ ਅਸਲੀ ਮਾਂ ਮਾਂ ਕੋਈ ਚੰਗੀ ਔਰਤ ਨਹੀਂ ਸੀ। ਉਹ ਬਹੁਤ ਗਰੀਬ ਅਤੇ ਲਾਲਚੀ ਸੀ। ਉਸਨੇ ਤੈਨੂੰ ਮੇਲੇ ਦੇ ਵਿੱਚ ਗਵਾਇਆ ਨਹੀਂ ਸੀ, ਸਗੋਂ ਉਸਨੇ ਤੈਨੂੰ ਜਾਣ ਬੁੱਝ ਕੇ ਛੱਡ ਦਿੱਤਾ ਸੀ। ਸਾਨੂੰ ਪਤਾ ਲੱਗਾ ਕਿ ਉਸਨੇ ਤੈਨੂੰ ਦਸ ਹਜ਼ਾਰ ਰੁਪਏ ਬਦਲੇ ਇਸ ਗਰੋਹ ਨੂੰ ਵੇਚ ਦਿੱਤਾ ਸੀ। ਅਸੀਂ ਤੈਨੂੰ ਉਹਨਾਂ ਦਰਿੰਦਿਆਂ ਤੋਂ ਬਚਾਇਆ ਹੈ। ਇਹ ਝੂਠ, ਇਹ ਸਫੈਦ ਝੂਠ ਨਿੱਕੇ ਬਿਕਰਮਜੀਤ ਦੇ ਦਿਲ ਦੇ ਵਿੱਚ ਪੱਥਰ ਦੀ ਲਕੀਰ ਬਣ ਗਿਆ। ਉਸ ਨੂੰ ਆਪਣੀ ਜਨਮ ਦੇਣ ਵਾਲੀ ਮਾਂ ਨਾਲ ਘਿਣ ਆਉਣ ਲੱਗੀ। ਉਹ ਸੋਚਦਾ ਸੀ, ਕੋਈ ਮਾਂ ਆਪਣੇ ਪੁੱਤ ਨੂੰ ਕਿਵੇਂ ਵੇਚ ਸਕਦੀ ਹੈ? ਮੈਂ ਉਸ ਔਰਤ ਦੀ ਸ਼ਕਲ ਵੀ ਨਹੀਂ ਦੇਖਾਂਗਾ। ਇਸੇ ਨਫ਼ਰਤ ਨੇ ਉਸ ਨੂੰ ਸਖਤ ਬਣਾ ਦਿੱਤਾ ਸੀ। ਉਹ ਪੜ੍ਹ ਲਿਖ ਕੇ ਆਈ ਪੀ ਐਸ ਅਫਸਰ ਬਣਿਆ ਤਾਂ ਜੋ ਉਹ ਸਮਾਜ ਦੇ ਗੰਦ ਨੂੰ ਸਾਫ਼ ਕਰ ਸਕੇ, ਪਰ ਉਸ ਨੂੰ ਕੀ ਪਤਾ ਸੀ ਕਿ ਉਸ ਨੂੰ ਉਹ ਗੰਦ ਸਮਝ ਰਿਹਾ ਹੈ, ਉਹ ਇੱਕ ਦੇਵੀ ਹੈ। ਵਾਪਸ ਆਉਂਦੇ ਹਾਂ ਉਸੇ ਰਾਤ ਤੇ ਐਸਐਸਪੀ ਬਿਕਰਮਜੀਤ ਸਿੰਘ ਆਪਣੀ ਆਰਜੀ ਟੈਂਟ ਜਾਣੀ ਕਿ ਦਫ਼ਤਰ ਦੇ ਵਿੱਚ ਬੈਠਾ ਸੀ। ਰਾਤ ਦੇ ਗਿਆਰਾਂ ਵੱਜ ਚੁੱਕੇ ਸਨ। ਉਸ ਨੂੰ ਚੈਨ ਨਹੀਂ ਆ ਰਿਹਾ ਸੀ। ਵਾਰ-ਵਾਰ ਉਸ ਬੁੱਢੀ ਔਰਤ ਦਾ ਖੂਨ ਨਾਲ ਲਿਬੜਿਆ ਚਿਹਰਾ ਅਤੇ ਉਸ ਦੀਆਂ ਅੱਖਾਂ ਦੀ ਸੱਚਾਈ ਉਸ ਨੂੰ ਪਰੇਸ਼ਾਨ ਕਰ ਰਹੀ ਸੀ। ਉਸ ਨੂੰ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ। ਦੂਜੇ ਪਾਸੇ ਗੁਰਦੁਆਰੇ ਦੀ ਪਰਕਰਮਾ ਦੇ ਵਿੱਚ ਬੈਠੀ ਮਾਤਾ ਭਗਵੰਤ ਕੌਰ ਜਿਹੜੀ ਹੈ ਉਹ ਬਿਲਕੁਲ ਰੋ ਰਹੀ ਸੀ। ਉਸਨੇ ਅੱਥਰੂ ਪੂੰਝ ਲਏ ਸਨ। ਉਸਨੇ ਸੋਚ ਲਿਆ ਸੀ, ਮੇਰੇ ਪੁੱਤ ਨੇ ਮੈਨੂੰ ਧੱਕਾ ਮਾਰਿਆ, ਮਨਜ਼ੂਰ ਹੈ, ਪਰ ਉਹ ਮੈਨੂੰ ਵੇਚਣ ਵਾਲੀ ਕਹਿ ਗਿਆ ਹੈ। ਮੈਂ ਇਹ ਕਲੰਕ ਲੈ ਕੇ ਹੀ ਨਹੀਂ ਮਰਾਂਗੀ, ਮੈਂ ਉਸ ਨੂੰ ਸੱਚ ਦੱਸ ਕੇ ਹੀ ਜਾਵਾਂਗੀ। ਉਸਨੇ ਆਪਣੀ ਪੁਰਾਣੀ ਫਟੀ ਹੋਈ ਪੋਟਲੀ ਖੋਲ੍ਹੀ। ਉਸ ਵਿੱਚ ਇੱਕ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਕੁਝ ਕਾਗਜ਼ ਸਨ ਜੋ ਉਸਨੇ ਵੀਹ ਸਾਲ ਤੋਂ ਆਪਣੀ ਜਾਨ ਤੋਂ ਵੱਧ ਸਾਂਭ ਕੇ ਰੱਖੇ ਹੋਏ ਸਨ। ਅੱਧੀ ਰਾਤ ਦਾ ਸਮਾਂ ਸੀ। ਮਾਤਾ ਹਿੰਮਤ ਕਰਕੇ ਥਾਣੇ ਦੇ ਬਾਹਰ ਪਹੁੰਚੀ। ਸੰਤਰੀ ਨੇ ਰੋਕਿਆ, ਮਾਈ ਚਲੀ ਜਾ, ਸਾਹਿਬ ਗੁੱਸੇ ਦੇ ਵਿੱਚ ਨੇ। ਮਾਤਾ ਨੇ ਹੱਥ ਜੋੜੇ, ਪੁੱਤ ਮੈਨੂੰ ਬਸ ਇੱਕ ਵਾਰ ਮਿਲ ਲੈਣ ਦੇ, ਮੈਂ ਸਿਰਫ ਇੱਕ ਚੀਜ਼ ਦਿਖਾਉਣੀ ਹੈ, ਫਿਰ ਭਾਵੇਂ ਮੈਨੂੰ ਜੇਲ੍ਹ ਭੇਜ ਦਿਓ। ਰੌਲਾ ਸੁਣ ਕੇ ਬਿਕਰਮਜੀਤ ਬਾਹਰ ਆ ਗਿਆ। ਮਾਤਾ ਨੂੰ ਦੇਖ ਕੇ ਉਸਦਾ ਪਾਰਾ ਚੜ੍ਹ ਗਿਆ। ਤੂੰ ਫਿਰ ਆ ਗਈ ਹੈ, ਉਹ ਚੀਕਿਆ। ਮਾਤਾ ਨੇ ਕੁਝ ਨਹੀਂ ਬੋਲਿਆ। ਉਸਨੇ ਕੰਬਦੇ ਹੱਥਾਂ ਦੇ ਨਾਲ ਉਹ ਪੁਰਾਣੇ ਪੀਲੇ ਅਤੇ ਚੁੱਕੇ ਕਾਗਜ਼ ਬਿਕਰਮਜੀਤ ਦੇ ਮੇਜ਼ ਤੇ ਰੱਖ ਦਿੱਤੇ। ਪੁੱਤ, ਮੈਨੂੰ ਮਾਰਨ ਤੋਂ ਪਹਿਲਾਂ ਸਿਰਫ ਇੱਕ ਵਾਰ ਇਹ ਪੜ੍ਹ ਲੈ, ਇਹ ਤੇਰੀ ਜੋ ਮਰਜ਼ੀ ਜੋ ਹੋਵੇਗੀ ਉਹ ਮੈਨੂੰ ਮਨਜ਼ੂਰ ਹੋਏਗੀ। ਵਿਕਰਮਜੀਤ ਨੇ ਬੇਦਿਲੀ ਨਾਲ ਗੁੱਸੇ ਦੇ ਵਿੱਚ ਉਹ ਕਾਗਜ਼ ਚੁੱਕਿਆ। ਇੱਕ ਪੁਰਾਣੀ ਪੁਲਿਸ ਐਫ ਆਈ ਆਰ the copy ਸੀ ਜੋ ਕਿ ਦੋ ਹਜ਼ਾਰ ਪੰਜ ਦੇ ਵਿੱਚ ਦਰਜ ਹੋਈ ਸੀ। ਲਿਖਿਆ ਸੀ, ਮੈਂ ਭਗਵੰਤ ਕੌਰ, ਪਤਨੀ ਸ਼ਹੀਦ ਸੂਬੇਦਾਰ, ਬਿਆਨ ਕਰਦੀ ਹਾਂ ਕਿ ਮੇਰਾ ਸੱਤ ਸਾਲ ਦਾ ਬੱਚਾ ਅਜੀਤ ਮੇਰੇ ਮੇਲੇ ਦੇ ਵਿੱਚ ਗੁੰਮ ਹੋ ਗਿਆ ਹੈ। ਉਸ ਦੀ ਗਰਦਨ ਤੇ ਇੱਕ ਓੰਕਾਰ ਦਾ ਨਿਸ਼ਾਨ ਹੈ। ਜੋ ਵੀ ਮੇਰੇ ਬੱਚੇ ਨੂੰ ਲੱਭ ਕੇ ਦੇਵੇਗਾ, ਮੈਂ ਉਹਨੂੰ ਆਪਣੀ ਪਿੰਡ ਵਾਲੀ ਜ਼ਮੀਨ ਵੇਚ ਕੇ ਉਸ ਨੂੰ ਪੰਜ ਲੱਖ ਰੁਪਏ ਇਨਾਮ ਦੇਵਾਂਗੀ। ਵਿਕਰਮਜੀਤ ਦਾ ਹੱਥ ਰੁਕ ਗਿਆ ਸੀ। ਜ਼ਮੀਨ ਵੇਚ ਕੇ ਇਨਾਮ। ਫਿਰ ਉਸਨੇ ਦੂਜਾ ਕਾਗਜ਼ ਦੇਖਿਆ। ਇੱਕ ਪੁਰਾਣੀ ਅਖਬਾਰ ਦੀ ਕਟਿੰਗ ਸੀ। ਸੁਰਖੀ ਸੀ, ਤਿੰਨ ਪੁੱਤ ਦੇਸ਼ ਤੋਂ ਵਾਰਨ ਵਾਲੀ ਮਾਂ ਨੇ ਗਵਾਇਆ ਚੌਥਾ ਪੁੱਤ, ਫਤਿਹਗੜ੍ਹ ਸਾਹਿਬ ਵਿਖੇ ਪਾਗਲਾਂ ਵਾਂਗ ਲੱਭ ਰਹੀ ਹੈ ਸ਼ਹੀਦ ਦੀ ਮਾਂ। ਨਾਲ ਇੱਕ ਫੋਟੋ ਸੀ ਜਿਸ ਦੇ ਵਿੱਚ ਮਾਤਾ ਭਗਵੰਤ ਕੌਰ ਆਪਣੇ ਚਾਰ ਪੁੱਤਰਾਂ ਨਾਲ ਖੜੀ ਸੀ, ਤਿੰਨ ਫੌਜੀ ਵਰਦੀ ਦੇ ਵਿੱਚ ਜਿਨ੍ਹਾਂ ਨੇ ਹਾਰ ਚੜ੍ਹੇ ਸਨ ਅਤੇ ਇੱਕ ਛੋਟਾ ਅਜੀਤ। ਉਸ ਫੋਟੋ ਦੇ ਵਿੱਚ ਛੋਟੇ ਅਜੀਤ ਦੇ ਗਲ ਦੇ ਵਿੱਚ ਉਹੀ ਲੌਕਟ ਸੀ ਜੋ ਬਿਕਰਮਜੀਤ ਦੇ ਕੋਲ ਅੱਜ ਵੀ ਉਸ ਦੇ ਬਕਸੇ ਦੇ ਵਿੱਚ ਪਿਆ ਸੀ। ਵਿਕਰਮਜੀਤ ਦੇ ਦਿਮਾਗ ਦੇ ਵਿੱਚ ਇੱਕ ਬੰਬ ਫਟਿਆ, ਧਮਾਕਾ ਹੋਇਆ। ਕਾਗਜ਼ ਉਸਦੇ ਹੱਥ ਵਿੱਚੋਂ ਛੁੱਟ ਕੇ ਨੀਚੇ ਡਿੱਗ ਪਏ। ਜੇ ਇਸ ਮਾਂ ਨੇ ਉਸ ਨੂੰ ਵੇਚਿਆ ਹੁੰਦਾ ਤਾਂ ਇਹ ਪੁਲਿਸ ਰਿਪੋਰਟ ਕਿਉਂ ਲਿਖਵਾਉਂਦੀ? ਆਪਣੀ ਜ਼ਮੀਨ ਵੇਚ ਕੇ ਇਨਾਮ ਕਿਉਂ ਰੱਖਦੀ? ਅਤੇ ਸਭ ਤੋਂ ਵੱਡੀ ਗੱਲ, ਇਸ ਦੇ ਤਿੰਨ ਪੁੱਤ ਸ਼ਹੀਦ ਹੋ ਚੁੱਕੇ ਸਨ। ਇਹ ਕੋਈ ਸੌਦਾਗਰ ਨਹੀਂ ਸੀ, ਇਹ ਤਾਂ ਇੱਕ ਵੀਰ ਨਾਰੀ ਸੀ, ਇੱਕ ਮਹਾਨ ਮਾਂ ਸੀ ਜਿਸ ਨੇ ਦੇਸ਼ ਲਈ ਆਪਣੀ ਕੁੱਖ ਉਜਾੜ ਲਈ ਹੈ। ਵਿਕਰਮਜੀਤ ਨੂੰ ਸਮਝ ਆ ਗਿਆ ਸੀ ਕਿ ਉਸਦੇ ਪਾਲਕ ਮਾਪਿਆਂ ਨੇ ਉਸ ਨੂੰ ਆਪਣੇ ਕੋਲ ਰੱਖਣ ਲਈ ਇੰਨਾ ਘਿਨਾਉਣਾ ਝੂਠ ਬੋਲਿਆ ਸੀ, ਇੰਨਾ ਘਿਨਾਉਣਾ ਝੂਠ ਬੋਲ ਕੇ ਉਸ ਨੂੰ ਸੱਚਾਈ ਤੋਂ ਵਾਂਝਾ ਰੱਖਿਆ ਸੀ। ਉਸਨੇ ਵੀਹ ਸਾਲ ਉਸ ਮਾਂ ਨੂੰ ਨਫ਼ਰਤ ਕੀਤੀ ਜੋ ਉਸ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੀ ਸੀ। ਵਿਕਰਮਜੀਤ ਦਾ ਸਾਰਾ ਹੰਕਾਰ, ਸਾਰੀ ਸਖਤੀ ਮੋਮ ਵਾਂਗ ਪਿਘਲ ਗਈ। ਉਸ ਦਾ ਗਲਾ ਭਰ ਆਇਆ। ਉਹ ਆਪਣੀ ਕੁਰਸੀ ਤੋਂ ਉੱਠਿਆ ਨਹੀਂ, ਸਗੋਂ ਲੜਖੜਾ ਕੇ ਡਿੱਗ ਪਿਆ। ਉਹ ਦੌੜ ਕੇ ਮਾਤਾ ਕੋਲ ਗਿਆ। ਉਹ ਉਸਦੇ ਵਰਦੀ ਦੇ ਵਿੱਚ ਆਪਣੇ ਸਟਾਫ ਦੇ ਸਾਹਮਣੇ ਮਾਤਾ ਭਗਵੰਤ ਕੌਰ ਦੇ ਪੈਰਾਂ ਦੇ ਵਿੱਚ ਗੋਡਿਆਂ ਦੇ ਭਾਰ ਡਿੱਗ ਪਿਆ। ਉਸਨੇ ਆਪਣੀ ਐਸਐਸਪੀ ਵਾਲੀ ਟੋਪੀ ਲਾਹ ਕੇ ਮਾਂ ਦੇ ਮੇਲੇ ਮੈਲੇ ਪੈਰਾਂ ਦੇ ਵਿੱਚ ਰੱਖ ਦਿੱਤੀ। ਮਾਂ, ਉਸਦੇ ਮੂੰਹੋਂ ਇੱਕ ਚੀਕ ਨਿਕਲੀ, ਮੈਨੂੰ ਮਾਫ ਕਰ ਦੇ ਮਾਂ, ਮੈਂ ਬਹੁਤ ਵੱਡਾ ਪਾਪੀ ਹਾਂ, ਮੈਂ ਅੰਨ੍ਹਾ ਹੋ ਗਿਆ ਸੀ, ਮੈਂ ਆਪਣੀ ਦੇਵੀ ਵਰਗੀ ਮਾਂ ਨੂੰ ਧੱਕੇ ਮਾਰੇ, ਮੈਨੂੰ ਪਤਾ ਨਹੀਂ ਸੀ ਇੰਨੀ ਮਹਾਨ ਹੈ ਤੂੰ। ਮੈਨੂੰ ਮਾਰ ਲੈ, ਮੈਨੂੰ ਕੁੱਟ ਲੈ, ਪਰ ਮੈਨੂੰ ਆਪਣਾ ਪੁੱਤ ਮੰਨ ਲੈ ਮਾਂ। ਇੱਕ ਜ਼ਿਲ੍ਹੇ ਦਾ ਮੁਖੀ, ਇੱਕ ਸਖਤ ਅਫਸਰ ਅੱਜ ਇੱਕ ਛੋਟੇ ਬੱਚੇ ਵਾਂਗੂ ਭੁੱਬਾਂ ਮਾਰ ਕੇ ਰੋ ਰਿਹਾ ਸੀ। ਮਾਤਾ ਭਗਵੰਤ ਕੌਰ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਵਹਿ ਤੁਰੇ। ਉਸਨੇ ਝੁੱਕ ਕੇ ਆਪਣੇ ਪੁੱਤ ਨੂੰ ਚੁੱਕਿਆ। ਉਸਨੇ ਆਪਣੇ ਮੈਲੀ ਚੁੰਨੀ ਨਾਲ ਵਿਕਰਮਜੀਤ ਦੇ ਹੰਝੂ ਪੂੰਝੇ। ਕੋਈ ਗੱਲ ਨਹੀਂ ਪੁੱਤ, ਰੋ ਨਾ, ਭਾਵੇਂ ਤੂੰ ਮੈਨੂੰ ਧੱਕੇ ਮਾਰੇ, ਭਾਵੇਂ ਤੂੰ ਮੈਨੂੰ ਬੁਰਾ ਭਲਾ ਕਿਹਾ, ਪਰ ਤੂੰ ਮੈਨੂੰ ਮਿਲ ਤਾਂ ਗਿਆ ਹੈ। ਅੱਜ ਮੇਰੀ ਵੀਹ ਸਾਲਾਂ ਦੀ ਤਪੱਸਿਆ ਪੂਰੀ ਹੋ ਗਈ ਹੈ। ਅੱਜ ਮੇਰੇ ਉਹ ਤਿੰਨ ਪੁੱਤ ਜਿਹੜੇ ਸ਼ਹੀਦ ਹੋ ਗਏ ਸਨ, ਅਸਮਾਨਾਂ ਤੋਂ ਖੁਸ਼ ਹੋ ਰਹੇ ਦੇਖ ਰਹੇ ਹੋਣਗੇ। ਉਹਨਾਂ ਦਾ ਛੋਟਾ ਵੀਰ ਵਾਪਸ ਆ ਗਿਆ ਹੈ। ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਾਂ ਨੇ ਪੁੱਤ ਨੂੰ ਛਾਤੀ ਨਾਲ ਲਗਾ ਲਿਆ। ਵੀਹ ਸਾਲਾਂ ਦਾ ਵਿਛੋੜਾ, ਗਲਤਫਹਿਮੀਆਂ ਅਤੇ ਦਰਦ ਅੱਜ ਹੰਝੂਆਂ ਦੇ ਵਿੱਚ ਵਹਿ ਗਏ। ਥਾਣਾ, ਪੂਰਾ ਥਾਣਾ, ਸਿਪਾਹੀ, ਹੌਲਦਾਰ ਸਭ ਦ੍ਰਿਸ਼ ਵੇਖ ਕੇ ਰੋ ਰਹੇ ਸਨ। ਵਿਕਰਮਜੀਤ ਨੇ ਕਿਹਾ, ਮਾਂ ਹੁਣ ਤੂੰ ਇੱਥੇ ਨਹੀਂ ਰਹੇਂਗੀ, ਤੂੰ ਮੇਰੇ ਨਾਲ ਚੱਲੇਂਗੀ ਮੇਰੇ ਸਰਕਾਰੀ ਬੰਗਲੇ ਦੇ ਵਿੱਚ। ਮੈਂ ਸਾਰੀ ਉਮਰ ਤੇਰੇ ਪੈਰ ਧੋ ਕੇ ਪੀਵਾਂਗਾ। ਮਾਂ ਨੇ ਪੁੱਤ ਦਾ ਮੱਥਾ ਚੁੰਮਿਆ। ਪੁੱਤ, ਮੇਰਾ ਘਰ ਤਾਂ ਹੁਣ ਇਹੀ ਫਤਿਹਗੜ੍ਹ ਸਾਹਿਬ ਹੈ ਜਿੱਥੇ ਤੂੰ ਮਿਲਿਆ ਹੈ, ਪਰ ਹੁਣ ਮੈਨੂੰ ਖੁਸ਼ੀ ਹੈ ਕਿ ਤੂੰ ਇੱਕ ਅਫਸਰ ਬਣਿਆ ਹੈ। ਬਸ ਇੱਕ ਵਾਅਦਾ ਕਰ, ਅੱਜ ਤੋਂ ਬਾਅਦ ਕਦੇ ਕਿਸੇ ਗਰੀਬ ਮਾਂ ਜਾਂ ਬੇਬਸ ਦੇ ਮਾਂ ਦੇ ਪੁੱਤ ਨਾਲ ਨਾ ਇਨਸਾਫੀ ਨਾ ਹੋਣ ਦੇਈਂ। ਵਰਦੀ ਦਾ ਰੋਬ ਗਰੀਬਾਂ ਤੇ ਨਾ ਪਾਈਂ। ਅਗਲੀ ਸਵੇਰ ਪੂਰੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਅਨੋਖਾ ਨਜ਼ਾਰਾ ਦੇਖਣ ਨੂੰ ਮਿਲਿਆ। ਜ਼ਿਲ੍ਹੇ ਦੇ ਐਸਐਸਪੀ ਸਾਹਿਬ ਆਪਣੀ ਸਰਕਾਰੀ ਗੱਡੀ ਵਿੱਚ ਨਹੀਂ, ਸਗੋਂ ਨੰਗੇ ਪੈਰੀ ਆਪਣੀ ਬੁੱਢੀ ਮਾਂ ਦਾ ਹੱਥ ਫੜ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਸਨ। ਉਹਨਾਂ ਨੇ ਮਾਤਾ ਦੀ ਝੂਠੀ ਪੋਟਲੀ ਆਪਣੇ ਮੋਢੇ ਤੇ ਚੁੱਕੀ ਹੋਈ ਸੀ। ਲੋਕਾਂ ਨੇ ਦੇਖਿਆ ਕਿ ਇੱਕ ਪਾਸੇ ਵਰਦੀ ਵਾਲਾ ਰੋਬਦਾਰ ਅਫਸਰ ਹੈ, ਦੂਜੇ ਪਾਸੇ ਇੱਕ ਸਧਾਰਨ ਬੁੱਢੀ ਔਰਤ। ਪਰ ਅੱਜ ਉਸ ਮਾਂ ਦਾ ਸਿਰ ਮਾਣ ਨਾਲ ਉੱਚਾ ਸੀ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਰਿਸ਼ਤਿਆਂ ਦੇ ਵਿੱਚ ਗਲਤਫਹਿਮੀਆਂ ਜ਼ਹਿਰ ਘੋਲ ਦਿੰਦੀਆਂ ਹਨ, ਪਰ ਸੱਚ ਦੀ ਜਿੱਤ ਹਮੇਸ਼ਾ ਹੁੰਦੀ ਹੈ। ਮਾਂ ਦੀ ਮਮਤਾ ਦੁਨੀਆ ਦੀ ਹਰ ਨਫ਼ਰਤ ਤੋਂ ਵੱਡੀ ਹੁੰਦੀ ਹੈ। ਅਤੇ ਯਾਦ ਰੱਖਿਓ, ਕਦੇ ਵੀ ਕਿਸੇ ਦੇ ਹਾਲਾਤ ਜਾਂ ਕੱਪੜੇ ਦੇਖ ਕੇ ਉਸ ਨੂੰ ਜੱਜ ਨਾ ਕਰੋ, ਕਿਉਂਕਿ ਕਈ ਵਾਰ ਫਟੇ ਹੋਏ ਕੱਪੜਿਆਂ ਦੇ ਵਿੱਚ ਮਹਾਨ, ਬਹੁਤ ਮਹਾਨ ਰੂਹਾਂ ਹੁੰਦੀਆਂ ਨੇ, ਜੇਕਰ ਤੁਹਾਨੂੰ ਦਿਲ ਨੂੰ ਹਲੂਣ ਕੇ ਰੱਖ ਦਿੰਦੀਆਂ ਨੇ। ਅਤੇ ਭਾਵੁਕ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਿਓ, ਸ਼ੇਅਰ ਕਰੋ ਜੋ ਹਰ ਮਾਂ ਆਪਣੀ ਮਾਂ ਨੂੰ ਜ਼ਰੂਰ ਮਿਲ ਸਕੇ, ਹਰ ਪੁੱਤ ਆਪਣੀ ਮਾਂ ਨੂੰ ਜ਼ਰੂਰ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।